Jagbani ਟੀਵੀ ਦੇਖ ਰਹੇ ਹੋ ਤੁਸੀਂ। ਅੱਜ ਪਟਿਆਲਾ ਦੇ ਵਿੱਚ PRTC ਅਤੇ ਪਨਬਸ ਦੇ ਕੱਚੇ ਕਾਮਿਆਂ ਦੀ ਤਰਫ ਤੋਂ ਹੜਤਾਲ ਕਰ ਦਿੱਤੀ ਗਈ ਹੈ। PRTC ਵਰਕਸ਼ਾਪ ਦਾ ਜਿਹੜਾ ਗੇਟ ਹੈ ਉਹ ਬੰਦ ਕਰ ਦਿੱਤਾ ਗਿਆ। ਸਫਾਈ ਦਾ ਮੁੱਖ ਮਸਲਾ ਹੈ, ਜਿਸ ਨੂੰ ਲੈ ਕੇ ਅੱਜ ਕੱਚੇ ਕਾਮੇ ਜਿਹੜੇ ਨੇ ਉਹ ਮੰਗਾਂ ਰੱਖਦੇ ਹੋਏ ਨਜ਼ਰ ਆ ਰਹੇ ਨੇ। ਸਭ ਤੋਂ ਪਹਿਲਾਂ ਸਫਾਈ ਦੀ ਤਸਵੀਰ ਦਿਖਾ ਦਿੰਦੇ ਹਾਂ ਕਿ ਜਿਹੜੀ ਇਹ PRTC ਦੀ ਵਰਕਸ਼ਾਪ ਹੈ, ਉੱਥੇ ਸਫਾਈ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕੁ ਜਿਹੜੀ ਹੈ ਪ੍ਰਸ਼ਾਸਨ ਦੀ ਤਰਫ ਤੋਂ ਇੱਥੇ ਕਰਵਾਈ ਗਈ ਹੈ ਜਾਂ ਮੈਨੇਜਮੈਂਟ ਦੀ ਤਰਫ ਤੋਂ ਜਿਹੜੀ ਕਰਵਾਈ ਗਈ ਹੈ, ਜਿਸ ਨੂੰ ਲੈ ਕੇ ਅੱਜ ਕੱਚੇ ਕਾਮੇ ਜਿਹੜੇ ਨੇ ਉਹ ਹੜਤਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਪਹਿਲਾਂ ਇੱਕ ਵਾਰੀ ਕੈਮਰੇ ਦੀ ਨਜ਼ਰ ਦੇ ਨਾਲ ਦਿਖਾ ਦਿੰਦੇ ਹਾਂ ਕਿ ਇੱਥੇ ਸਫਾਈ ਦਾ ਮੁੱਖ ਮਸਲਾ ਹੈ ਅੱਜ, ਜਿਸ ਨੂੰ ਲੈ ਕੇ ਅੱਜ ਹੜਤਾਲ ਕਰਦੇ ਹੋਏ ਕੱਚੇ ਕਾਮੇ ਨਜ਼ਰ ਆ ਰਹੇ ਨੇ। ਜਿਸ ਤਰ੍ਹਾਂ ਅੱਗੇ ਡੇਂਗੂ ਦੀ ਬਿਮਾਰੀ ਜਿਹੜੀ ਹੈ ਫੈਲਦੀ ਜਾ ਰਹੀ ਹੈ, ਉਸ ਨੂੰ ਲੈ ਕੇ ਅੱਜ ਮੁੱਖ ਮੰਗ ਰੱਖੀ ਜਾ ਰਹੀ ਹੈ ਕਿ ਇਸ ਥਾਂ ਦੇ ਉੱਪਰ ਵਾਧੂ ਗਿਣਤੀ ਦੇ ਵਿੱਚ ਜਿਹੜਾ ਪਾਣੀ ਹੈ ਉਹ ਵੱਖ-ਵੱਖ ਥਾਵਾਂ ਦੇ ਉੱਪਰ ਖੜਾ ਹੋਇਆ, ਜਿਸ ਕਰਕੇ ਮੱਛਰ ਜਿਹੜਾ ਹੈ ਉਹ ਇੱਥੇ ਪੈਦਾ ਹੋ ਰਿਹਾ ਹੈ। ਤਾਂ ਲੋਕਾਂ ਨੂੰ ਖਤਰਾ ਵੀ ਹੈ ਇਸ ਮੱਛਰ ਤੋਂ, ਕਿਉਂਕਿ ਡੇਂਗੂ ਜਿਹੜੀ ਹੈ ਬਿਮਾਰੀ ਉਹ ਫੈਲਦੀ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਆਪਣੀ ਮੰਗਾਂ ਜਿਹੜੀਆਂ ਨੇ ਕੱਚੇ ਕਾਮੇ ਰੱਖਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਂਦੇ, ਸਭ ਤੋਂ ਪਹਿਲਾਂ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸਹਿਜਪਾਲ ਸਿੰਘ ਸੰਧੂ ਹੈ ਜੀ। Punbus Punjab Roadways P R T C contract worker union ਪੱਚੀ ਗਿਆਰਾਂ ਦਾ ਮੈਂ ਡਿਪੂ ਪ੍ਰਧਾਨ ਹਾਂ ਜੀ, ਪਟਿਆਲੇ ਤੋਂ ਜੀ।
ਅੱਜ ਹੜਤਾਲ ਕੀਤੀ ਗਈ ਹੈ, ਪਟਿਆਲਾ ਡਿਪੂ ਦੀ ਹੜਤਾਲ ਹੈ ਜਿਹੜੀ ਬੱਸਾਂ ਬੰਦ ਕੀਤੀਆਂ ਗਈਆਂ ਨੇ।
ਹਾਂਜੀ, ਇਹ ਪਟਿਆਲਾ ਡਿਪੂ ਵੱਲੋਂ ਅੱਜ ਸਾਨੂੰ ਮਜਬੂਰ ਹੋ ਕੇ ਇਹ ਸਟੈਪ ਪੁੱਟਣਾ ਪਿਆ ਜੀ। ਅਸੀਂ ਤਕਰੀਬਨ ਦੋ ਤੋਂ ਤਿੰਨ ਵਾਰ ਆਪਣੀ ਮੈਨੇਜਮੈਂਟ ਨੂੰ ਲਿਖਤੀ ਤੇ ਜ਼ਬਾਨੀ ਰੂਪ ਦੇ ਵਿੱਚ ਜਾਣੂ ਕਰਵਾ ਚੁੱਕੇ ਹਾਂ ਵੀ ਸਾਡੇ ਜੋ ਵਰਕਰ ਨੇ ਉਹਨਾਂ ਨੂੰ ਬਹੁਤ ਤੰਗੀ ਪਰੇਸ਼ਾਨੀ ਆ ਰਹੀ ਹੈ। ਤੁਸੀਂ ਵਰਕਸ਼ਾਪ ਦਾ ਸਾਡੀ ਦਾ ਹਾਲ ਦੇਖਿਆ, ਸਿਰੇ ਤੋਂ ਲੈ ਕੇ ਸਿਰੇ ਤੱਕ ਤੁਸੀਂ ਵੇਖ ਲਓ, ਕਿਤੇ ਵੀ ਕੋਈ ਇਹੋ ਜਿਹੀ ਜਗ੍ਹਾ ਨਹੀਂ ਜਿੱਥੇ ਆਪਾਂ ਮਤਲਬ ਕੋਈ ਜਿੱਥੇ ਮੱਛਰ ਨਾ ਹੋਵੇ, ਜਿੱਥੇ ਗੰਦਗੀ ਨਾ ਹੋਵੇ, ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਹੈਗੀ। ਤੁਸੀਂ ਸਾਰੇ ਡਿਪੂ ਦੇ ਵਿੱਚ ਨਿਗਾਹ ਮਾਰ ਕੇ ਦੇਖ ਲਿਓ, ਦੇਖ ਲਓ ਕੀ ਹਾਲਾਤ ਸਾਡੇ ਹੋਏ ਪਏ ਨੇ। ਹੁਣ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਹੈ, ਜੇ ਕੋਈ ਮੱਛਰਾਂ ਕਾਰਨ ਜੇ ਕੋਈ ਬਿਮਾਰੀ ਫੈਲਦੀ ਹੈ ਜਾਂ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤੇ ਉਹਦੇ ਲਈ ਜ਼ਿੰਮੇਵਾਰ ਦੱਸੋ ਇਸ ਚੀਜ਼ ਦਾ ਕੌਣ ਹੈ? ਅਸੀਂ ਮੈਨੇਜਮੈਂਟ ਨਾਲ ਵੀ ਇਸ ਬਾਬਤ ਦੋ ਤੋਂ ਤਿੰਨ ਮੀਟਿੰਗਾਂ ਦੋ ਤਿੰਨ ਵਾਰੀ ਗੱਲ ਕਰ ਚੁੱਕੇ ਹਾਂ, ਪਰ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਅੱਜ ਮਜਬੂਰ ਹੋ ਕੇ ਸਾਨੂੰ ਉਹਨਾਂ ਦੇ ਖਿਲਾਫ ਇਹ ਰੋਸ ਪ੍ਰਦਰਸ਼ਨ ਕਰਨ ਵਾਸਤੇ ਗੇਟ ਤੇ ਬੈਠਣਾ ਪਿਆ। ਸਾਰੀਆਂ ਬੱਸਾਂ ਪ੍ਰੋਪਰ ਬੰਦ ਕਰਕੇ ਸਾਰੇ ਵਰਕਰਾਂ ਨੇ ਰੋਸ ਵਜੋਂ ਅੱਜ ਗੇਟ ਤੇ ਬੈਠੇ ਹਾਂ ਜੀ ਅਸੀਂ।
ਜਿਸ ਤਰ੍ਹਾਂ ਇੱਥੇ ਦਿਖ ਰਿਹਾ ਕਿ ਸਫਾਈ ਤਾਂ ਇਹ ਲੱਗ ਰਿਹਾ ਕਿ ਕਾਫੀ ਮਹੀਨਿਆਂ ਤੋਂ ਨਹੀਂ ਹੋਈ ਹੈਗੀ, ਵੀ ਸਾਲ ਵੀ ਹੋ ਸਕਦਾ ਹੈ ਨਾ, ਜਿੰਨੇ ਕੁ ਉਰੇ ਗੰਦਗੀ ਤਾਂ ਨਜ਼ਰ ਆ ਰਹੀ ਹੈ ਜਾਂ ਪਾਣੀ ਖੜਿਆ ਹੋਇਆ ਨਜ਼ਰ ਆ ਰਿਹਾ ਹੈ ਹਨਾ, ਵੀ ਸਫਾਈ ਕਦੀ ਹੋਈ ਹੋ ਨਹੀਂ ਇੱਥੇ।
ਦੇਖੋ ਜੀ, ਤੁਸੀਂ ਆਹ ਡਸਟਬਿਨ ਵੱਲ ਵੇਖੋ ਮਾੜਾ ਜਿਹਾ, ਇੱਧਰ ਦੇਖੋ ਮਾੜਾ ਜਿਹਾ, ਇਹਦੇ ਕੀ ਹਾਲਾਤ ਨੇ ਆ ਡਸਟਬਿਨ ਦੇ, ਜੋ ਕਿ ਪ੍ਰੋਪਰ ਟੁੱਟਿਆ ਪਿਆ। ਤਕਰੀਬਨ ਸਾਨੂੰ ਦੇਖਦਿਆਂ ਨੂੰ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਇੱਕ ਸਾਲ 'ਚ ਅਸੀਂ ਪਤਾ ਨਹੀਂ ਕਿੰਨੀ ਕੁ ਵਾਰ ਆਪਦੀ ਮੈਨੇਜਮੈਂਟ ਨੂੰ ਇਸ ਚੀਜ਼ ਨੂੰ ਲੈ ਕੇ ਕਹਿ ਰਹੇ ਹਾਂ ਵੀ ਤੁਸੀਂ ਇਸ ਚੀਜ਼ ਦੀ ਸਫਾਈ ਕਰਾ ਦਿਓ। ਸਾਡੇ ਨਿੱਕੇ ਨਿੱਕੇ ਬੱਚੇ ਨੇ ਘਰ, ਜੇਕਰ ਸਾਡੇ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰ ਗਈ ਤੇ ਉਹਨਾਂ ਦਾ ਪਿੱਛੋਂ ਵਾਲੀ ਵਾਰਸ ਕੌਣ ਬਣੇਗਾ? ਜੇਕਰ ਕੋਈ ਬਿਮਾਰੀ ਫੈਲ ਕੇ ਜਾਂ ਕੋਈ ਵੱਡਾ ਹਾਦਸਾ ਇਸ ਚੀਜ਼ ਨਾਲ ਹੋ ਗਿਆ ਤੇ ਉਹਦੇ ਲਈ ਜ਼ਿੰਮੇਵਾਰ ਦੱਸੋ ਕੌਣ ਹੋਵੇਗਾ? ਸਾਨੂੰ ਇਸ ਚੀਜ਼ ਬਾਰੇ ਦੱਸਿਆ ਜਾਵੇ। ਪਰ ਮੈਨੇਜਮੈਂਟ ਵੱਲੋਂ ਇਸ ਚੀਜ਼ ਦਾ ਹਾਲੇ ਤੱਕ ਕੋਈ ਵੀ ਹੱਲ ਨਹੀਂ ਕੱਢਿਆ ਗਿਆ। ਗੰਦਗੀ ਆਮ ਵੇਖਣ ਨੂੰ ਮਿਲਦੀ ਏ। ਤੁਸੀਂ ਸਾਰੇ ਡਿਪੂ 'ਚ ਨਿਗਾਹ ਮਾਰ ਕੇ ਚੈੱਕ ਕਰ ਸਕਦੇ ਹੋ ਜੀ।
ਜਦੋਂ ਮੈਨੇਜਮੈਂਟ ਅੱਗੇ ਤੁਸੀਂ ਇਹ ਹਨਾ ਗੱਲ ਰੱਖੀ ਕਿ ਭਈ ਸਫਾਈ ਦਾ ਮਸਲਾ ਹੈ, ਇਹ ਤਾਂ ਆਮ ਮਸਲੇ ਨੇ ਕਿ ਇਹ ਤਾਂ ਵੈਸੇ ਵੀ ਧਿਆਨ ਦੇ ਵਿੱਚ ਹੋਣੇ ਚਾਹੀਦੇ ਨੇ ਕਿ ਇੱਥੇ ਸਫਾਈ ਕਰਵਾਈ ਜਾਵੇ, ਕਿਉਂਕਿ ਇੱਥੇ ਆਮ ਲੋਕ ਵੀ ਆਉਂਦੇ ਨੇ ਹਨਾ ਆਸੇ-ਪਾਸੇ ਤੋਂ, ਤੁਸੀਂ ਵੀ ਕੰਮ ਕਰਦੇ ਹੋ ਇੱਥੇ, ਆਪਣੇ ਪਰਿਵਾਰ ਛੱਡ ਕੇ ਇੱਥੇ ਕੰਮ ਕਰਨ ਦੇ ਲਈ ਆਏ ਹੋ ਹਨਾ, ਹਰ ਇੱਕ ਦੀ ਜਾਨ ਪਿਆਰੀ ਹੈ। ਮੰਗਾਂ ਰੱਖੀਆਂ ਸੀਗੀਆਂ, ਕੀ ਕੁਝ ਕਹਿਣਾ ਸੀਗਾ ਉਹਨਾਂ ਦਾ?
ਦੇਖੋ ਜੀ, ਉਹਨਾਂ ਵੱਲੋਂ ਇਹ ਗੱਲ ਕਹਿ ਕੇ ਪੱਲਾ ਝਾੜ ਦਿੱਤਾ ਗਿਆ ਵੀ PRTC ਦੀ ਜਿਹੜੀ ਨਵੀਂ ਵਰਕਸ਼ਾਪ ਹੈ ਉਹ ਬਣ ਰਹੀ ਹੈ, ਜਦ ਕਿ ਉਹ ਬਣਦੀ ਨੂੰ ਤਕਰੀਬਨ ਅੱਜ ਮੇਰੇ ਹਿਸਾਬ ਨਾਲ ਦੋ ਤਿੰਨ ਸਾਲ ਹੋ ਗਏ ਨੇ, ਉਹਦਾ ਕੰਮ ਅੱਧ ਵਿਚਕਾਰ ਹੀ ਲਮਕਿਆ ਹੋਇਆ, ਉਹ ਕਿਸੇ ਪਾਸੇ ਨਹੀਂ ਲੱਗਿਆ। ਇਸ ਬਾਬਤ ਜਦੋਂ ਅਸੀਂ ਮੈਨੇਜਮੈਂਟ ਨੂੰ ਆਖਿਆ ਵੀ ਉਹ ਤਾਂ ਜੀ ਹਜੇ ਲੇਟ ਤਿਆਰ ਹੋਏਗੀ, ਤੇ ਉਹ ਕਹਿੰਦੇ ਕੋਈ ਚੱਕਰ ਨਹੀਂ, ਇੰਨੀ ਛੇਤੀ ਕੋਈ ਬਿਮਾਰੀ ਫੈਲ ਕੇ ਮਰ ਨਹੀਂ ਚੱਲਿਆ। ਉਹਨਾਂ ਵੱਲੋਂ ਸਾਨੂੰ ਇਹ ਵਰਡ ਕਹਿ ਕੇ ਮਤਲਬ ਸਾਡੇ ਕੱਚੇ ਵਰਕਰਾਂ ਦੀ ਤੋਹੀਨ ਕੀਤੀ ਗਈ ਉੱਥੋਂ, ਤੇ ਸਾਨੂੰ ਮਜਬੂਰ ਹੋ ਕੇ ਫਿਰ ਅੱਜ ਰੋਸ ਪ੍ਰਦਰਸ਼ਨ ਵਜੋਂ ਗੇਟ ਤੇ ਰੋਸ ਪ੍ਰਦਰਸ਼ਨ ਕਰਨ ਵਾਸਤੇ ਮਜਬੂਰ ਹੋਣਾ ਪਿਆ। ਅਸੀਂ ਤਾਂ ਅੱਜ ਗੇਟ ਤੇ ਬੈਠੇ ਹਾਂ ਜੀ।
ਜਿਸ ਤਰ੍ਹਾਂ ਇੱਥੇ ਬਾਥਰੂਮ ਦੀ ਤਸਵੀਰ ਵੀ ਦੇਖੀ ਸੀ ਕਿ ਜਿਹੜਾ ਬਾਥ ਬਣਿਆ ਹੋਇਆ ਹੈ ਨਾ ਔਰ ਵਰਕਰਾਂ ਦੇ ਲਈ, ਉਹ ਵੀ ਕਾਫੀ ਗੰਦਾ ਦਿਖਾਈ ਦੇ ਰਿਹਾ, ਕਾਫੀ ਗੰਦਗੀ ਦਿਖਾਈ ਦੇ ਰਹੀ ਹੈ। ਉੱਥੇ ਵੀ ਕੋਈ ਪ੍ਰਬੰਧ ਪਾਣੀ ਵਗੈਰਾ ਦਾ ਜਾਂ ਕੁਝ ਨਹੀਂ ਹੈਗਾ ਹਨਾ?
ਦੇਖੋ ਜੀ, ਸੀਵਰੇਜ ਜਿਹੜੇ ਪਾਏ ਨੇ ਉਹਨਾਂ ਦੇ ਵਿੱਚੋਂ ਬਿਲਕੁਲ ਵੀ ਪਾਣੀ ਲੰਘਣ ਨੂੰ ਕੋਈ ਅੱਗੇ ਰਸਤਾ ਨਹੀਂ ਹੈਗਾ। ਮਾੜਾ ਜਿਹਾ ਜੇ ਮੀਂਹ ਵੱਧ ਪੈ ਜੇ, ਬਰਸਾਤ ਵੱਧ ਹੋ ਜੇ, ਤੇ ਤੁਸੀਂ ਇੱਥੋਂ ਦੇ ਹਾਲਾਤ ਵੇਖੋ ਕੀ ਨੇ। ਇੱਥੇ ਗੋਡੇ ਗੋਡੇ ਪਾਣੀ ਖੜ ਜਾਂਦਾ ਵਰਕਸ਼ਾਪ ਦੇ ਵਿੱਚ, ਤੇ ਸਾਡੀਆਂ ਬੱਸਾਂ ਦੇ ਟਾਇਰ ਉਹ ਬੱਸਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਬੱਸਾਂ ਰਾਤ ਨੂੰ ਵਰਕਸ਼ਾਪ 'ਚ ਖੜਦੀਆਂ ਨੇ, ਉਹ ਬੱਸਾਂ ਦੇ ਵਿੱਚ ਜਿਹੜਾ ਉਹ ਬਿਮਾਰੀ ਵਾਲਾ ਮੱਛਰ ਹੈ ਉਹ ਬੱਸਾਂ ਦੇ ਵਿੱਚ ਵੜ ਜਾਂਦਾ, ਤੇ ਦਿਨੇ ਸਵਾਰੀਆਂ ਨੇ ਵੀ ਉਹਦੇ ਵਿੱਚ ਸਫ਼ਰ ਕਰਨਾ ਹੁੰਦਾ, ਤੇ ਉਹ ਕਿਤੇ ਨਾ ਕਿਤੇ ਸਵਾਰੀਆਂ ਨੂੰ ਵੀ ਬਿਮਾਰ ਕਰਦਾ। ਜਦੋਂ ਉਹ ਮੱਛਰ ਬੱਸ 'ਚ ਵੜ ਜਾਂਦਾ, ਕਿਤੇ ਨਾ ਕਿਤੇ ਜਦੋਂ ਸਵਾਰੀਆਂ ਬੱਸਾਂ ਦੇ ਵਿੱਚ ਸਫ਼ਰ ਕਰਦੀਆਂ ਨੇ ਤੇ ਉਹ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਬਿਮਾਰੀਆਂ ਫੈਲਣ ਦਾ ਡਰ ਹੈ। ਅਸੀਂ ਦੋ ਤੋਂ ਤਿੰਨ ਵਾਰ ਇਸ ਮਹੀਨੇ 'ਚ, ਉਸ ਤੋਂ ਪਿੱਛੇ ਪਤਾ ਨਹੀਂ ਕਿੰਨੀ ਕੁ ਵਾਰ ਇਸ ਬਾਬਤ ਲਿਖ ਕੇ ਮੈਨੇਜਮੈਂਟ ਨੂੰ ਦੇ ਚੁੱਕੇ, ਪਰ ਇਹਦਾ ਕੋਈ ਹੱਲ ਨਹੀਂ ਕਰ ਰਹੇ। ਦੇਖੋ ਇਹਦੇ 'ਚ ਹੁਣ ਕੀ ਕਰਨਾ ਚਾਹੁੰਦੀ ਹੈ ਮੈਨੇਜਮੈਂਟ ਜਾਂ ਕੀ ਇਹਦੀ ਮਨਸ਼ਾ, ਉਹ ਰੱਬ ਹੀ ਜਾਣੇ ਜੀ।
ਜਿਹੜੀ ਅੱਜ ਦੀ ਹੜਤਾਲ ਹੈ ਉਹ ਉਹ ਅੱਜ ਦੇ ਦਿਨ ਲਈ ਹੈ ਜਾਂ ਮਤਲਬ ਕਿ ਅੱਗੇ ਵੀ ਚੱਲਣੀ ਹੈ?
ਹਾਂਜੀ, ਦੇਖੋ ਜੀ, ਇਹ ਅਸੀਂ ਇਕੱਲੇ ਸਫਾਈ ਦੇ ਮੁੱਦੇ ਕਰਕੇ ਤੁਹਾਨੂੰ ਮੈਂ ਦੱਸ ਦਿੰਦਾ ਵੀ ਹੜਤਾਲ ਨਹੀਂ ਅਸੀਂ ਰੱਖੀ। ਇਹ ਮੁੱਦੇ ਸਾਡੇ ਹੋਰ ਵੀ ਬਹੁਤ ਜ਼ਿਆਦਾ ਗੰਭੀਰ ਨੇ। ਸਾਡੇ ਇੱਕ ਸਾਥੀ ਦੇ ਹਾਰਟ ਦੇ ਵਿੱਚ ਛੇਕ ਸੀ, ਹਾਰਟ ਦੇ ਵਿੱਚ ਛੇਕ ਸੀ, ਪੀਜੀਆਈ ਦੇ ਵਿੱਚੋਂ ਡਾਕਟਰਾਂ ਨੇ ਉਹਨਾਂ ਨੂੰ ਲਿਖ ਕੇ ਦਿੱਤਾ ਹੋਇਆ ਸੀ ਵੀ ਇਸ ਵਰਕਰ ਤੋਂ ਲਾਈਟ ਡਿਊਟੀ ਲੈਣੀ ਹੈ, ਇਹਦੇ ਤੋਂ ਰੂਟ ਤੇ ਡਿਊਟੀ ਨਹੀਂ ਕਰਵਾਉਣੀ। ਪਰ ਜਦੋਂ ਇਸ ਬਾਬਤ ਅਸੀਂ ਮੈਨੇਜਮੈਂਟ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ, ਉਹ ਉਹਨਾਂ ਦਾ ਅੱਗੋਂ ਕਹਿਣਾ ਇਹ ਸੀਗਾ ਵੀ ਕੋਈ ਮਰਦਾ ਮਰ ਜੇ, ਅਸੀਂ ਇਹਨਾਂ ਨੂੰ ਅਦਰ ਡਿਊਟੀ ਤੇ, ਕੱਚੇ ਮੁਲਾਜ਼ਮਾਂ ਨੂੰ ਅਸੀਂ ਅਦਰ ਡਿਊਟੀ ਤੇ ਨਹੀਂ ਲਾ ਸਕਦੇ। ਕੁਝ ਹੋਰ ਵੀ ਇਸੇ ਤਰ੍ਹਾਂ ਦੀਆਂ ਸਾਡੀਆਂ ਮੰਗਾਂ ਨੇ। ਸਾਨੂੰ ਛੁੱਟੀਆਂ ਸੰਬੰਧੀ ਬਹੁਤ ਜ਼ਿਆਦਾ ਪਰੇਸ਼ਾਨ ਆਉਂਦੀ ਹੈ। ਕੱਚੇ ਮੁਲਾਜ਼ਮ ਸਾਡੇ ਜਿਹੜੇ ਨੇ ਉਹਨਾਂ ਨੂੰ ਬੰਦੇ ਨੂੰ ਬੰਦਾ ਨਹੀਂ ਸਮਝਿਆ ਜਾਂਦਾ। ਖੁਦ ਜਿਹੜਾ ਸਾਡਾ ਮੈਨੇਜਮੈਂਟ ਦੇ ਅਧਿਕਾਰੀ ਨੇ, ਉਹਨਾਂ ਦੀ ਗੱਡੀ ਕੱਚਾ ਮੁਲਾਜ਼ਮ ਚਲਾ ਰਿਹਾ, ਪਰ ਜਦੋਂ ਪਰ ਸਾਨੂੰ ਇਹੀ ਗੱਲ ਸੁਣਨ ਨੂੰ ਮਿਲਦੀ ਹੈ ਵੀ ਇਹ ਸਾਡੇ ਵਰਕਰ ਨਹੀਂ ਹੈਗੇ, ਇਹ ਤਾਂ ਠੇਕੇਦਾਰ ਦੇ ਬੰਦੇ ਨੇ। ਜਦ ਕਿ ਤੁਸੀਂ ਵੇਖੋ ਵੀ P R T C ਦਾ ਅਦਾਰਾ ਚਲਾਉਣ ਵਾਲੇ ਤਕਰੀਬਨ ਤਕਰੀਬਨ ਨੱਬੇ ਪਰਸੈਂਟ ਜਿਹੜੇ ਕਰਮਚਾਰੀ ਨੇ ਉਹ ਹਾਲੇ ਕੱਚੇ ਨੇ। ਕੱਚੇ ਵਰਕਰਾਂ ਕਰਕੇ ਮਹਿਕਮਾ ਚੱਲਦਾ ਹੈ, ਪਰ ਸਾਨੂੰ ਫਿਰ ਵੀ ਇਹੋ ਜਿਹੇ ਸ਼ਬਦ ਸੁਣਨ ਨੂੰ ਤੇ ਵੇਖਣ ਨੂੰ ਮਿਲਦੇ ਨੇ। ਸੋ ਸਾਡੀ ਬੇਨਤੀ ਹੈ ਸਰਕਾਰ ਨੂੰ ਤੇ ਮੈਨੇਜਮੈਂਟ ਨੂੰ ਵੀ ਸਾਡੀਆਂ ਮੰਗਾਂ ਮੰਨ ਕੇ ਇਹਨਾਂ ਦਾ ਜਲਦੀ ਤੋਂ ਜਲਦੀ ਕੋਈ ਹੱਲ ਕੀਤਾ ਜਾਵੇ, ਨਹੀਂ ਤੇ ਅਸੀਂ ਹੋਰ ਵੀ ਕੋਈ ਨਾ ਕੋਈ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ ਜੀ।
ਅੱਗੇ ਦੀ ਕੋਈ ਰਣਨੀਤੀ ਬਣਾਈ ਹੈ? ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਤੁਹਾਡੀ ਮੰਗਾਂ ਹੋਰ ਵੀ ਨੇ ਕਿ ਹਨਾ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ। ਇਹ ਸਫਾਈ ਦਾ ਮਸਲਾ ਤਾਂ ਕਾਫੀ ਵੱਡਾ ਮਸਲਾ ਹੈ ਕਿ ਇੱਥੇ ਲੋਕਾਂ ਦੀ ਜਾਨ ਵੀ ਜਾ ਸਕਦੀ ਹੈ, ਜਿਸ ਤਰ੍ਹਾਂ ਡੇਂਗੂ ਦੀ ਮਹਾਮਾਰੀ ਦੇ ਦੌਰਾਨ ਵੀ ਕਈ ਲੋਕਾਂ ਦੀ ਮੌਤ ਹੋਈ ਸੀ ਪਿਛਲੇ ਸਾਲ ਵੀ।
ਹਾਂਜੀ, ਦੇਖੋ ਜੀ, ਡੇਂਗੂ ਮਲੇਰੀਆ ਵਰਗੀਆਂ ਬਿਮਾਰੀਆਂ ਕਹਿਣ ਨੂੰ ਇਹਨਾਂ ਦੇ ਨਾਂ ਛੋਟੇ ਨੇ, ਪਰ ਜਦੋਂ ਕਿਤੇ ਕਿਸੇ ਪਰਿਵਾਰ, ਗਰੀਬ ਪਰਿਵਾਰ ਦੇ ਵਿੱਚ ਵੜ ਜਾਂਦੀ ਹੈ ਇਹਨਾਂ, ਤਾਂ ਤਕਰੀਬਨ ਉਹਨਾਂ ਦੇ ਦੋ ਤਿੰਨ ਮਹੀਨਿਆਂ ਦਾ ਜੋ ਉਹਨਾਂ ਨੇ ਅਮਾਊਂਟ ਜੋੜਿਆ ਹੁੰਦਾ ਉਹ ਸਾਰੀਆਂ ਲੈ ਜਾਂਦੀਆਂ, ਤਾਂ ਕਿਤੇ ਨਾ ਕਿਤੇ ਬੰਦੇ ਦੀ ਡੈਥ ਹੋਣ ਤੱਕ ਦੀ ਵੀ ਮਤਲਬ ਇਹਦੇ 'ਚ ਨੌਬਤ ਆ ਜਾਂਦੀ ਹੈ ਜਿਹੜੀਆਂ ਇਹ ਬਿਮਾਰੀਆਂ ਹੁੰਦੀਆਂ। ਪਰ ਸਾਡੀ ਮੈਨੇਜਮੈਂਟ ਦੇ ਅਧਿਕਾਰੀਆਂ ਨਾਲ ਜਦੋਂ ਇਸ ਬਾਬਤ ਅਸੀਂ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਨੇ ਵੀ ਇਹਨਾਂ ਮੱਛਰਾਂ ਨਾਲ ਕੁਝ ਨਹੀਂ ਹੁੰਦਾ, ਇਹਨਾਂ ਮੱਛਰਾਂ ਨਾਲ ਕੋਈ ਫਰਕ ਨਹੀਂ ਪੈਂਦਾ, ਡਿਪੂ 'ਚ ਜੇ ਗੰਦ ਪਿਆ, ਪਾਣੀ ਪਿਆ ਤੇ ਉਹ ਪਿਆ ਰਹਿਣ ਦਿਓ, ਕਿਸੇ ਤਰ੍ਹਾਂ ਦਾ ਖੜਿਆ ਖੜਿਆ ਰਹਿਣ ਦਿਓ ਜੀ।
ਇੱਕ ਪਾਸੇ ਤਾਂ ਸਿਹਤ ਵਿਭਾਗ ਕਹਿ ਰਿਹਾ ਹੈ ਕਿ ਆਪਣੇ ਆਸੇ-ਪਾਸੇ ਸਫਾਈ ਰੱਖੋ, ਵੀ ਕਿਤੇ ਵੀ ਪਾਣੀ ਨਾ ਖੜਾ ਹੋਣ ਦਿਓ, ਹਨਾ, ਕਿ ਜਿਸ ਨਾਲ ਕਿ ਅਜਿਹੀਆਂ ਘਟਨਾਵਾਂ ਵਾਪਰ ਹਨ। ਲੱਗਦਾ ਹੈ ਕਿ ਉਰੇ ਮਤਲਬ ਕਿ ਉਹ ਉਸ ਦੇ ਉੱਪਰ ਅਮਲ ਕੀਤਾ ਜਾ ਰਿਹਾ ਜਾਂ ਕੋਈ ਇਸ ਤਰ੍ਹਾਂ ਦਾ?
ਦੇਖੋ ਜੀ, ਹੋਰ ਕਿਤੇ ਕੀਤਾ ਜਾਂਦਾ ਹੋਵੇਗਾ ਅਮਲ, ਪਰ ਤੁਸੀਂ ਸਾਡੇ ਡਿਪੂ ਦੇ ਹਾਲਾਤ ਵੇਖ ਲਓ ਵੀ ਤੁਹਾਨੂੰ ਵੇਖ ਕੇ ਲੱਗਦਾ ਵੀ ਕਿਤੇ ਸਾਡੇ ਡਿਪੂ 'ਚ ਵੀ ਕਿਸੇ ਤਰ੍ਹਾਂ ਦਾ ਕੋਈ ਅਮਲ ਕੀਤਾ ਜਾਂਦਾ ਹੋਵੇਗਾ ਇਹਨਾਂ ਗੱਲਾਂ ਦੇ? ਕਹਿਣ ਨੂੰ ਕੁਝ ਹੋਰ ਆਖਿਆ ਜਾਂਦਾ ਜੀ, ਪਰ ਜੋ ਗਰਾਊਂਡ ਲੈਵਲ ਦੀ ਰਿਪੋਰਟ ਹੈ ਉਹ ਤੁਸੀਂ ਆਪ ਚੈੱਕ ਕਰ ਸਕਦੇ ਹੋ ਸਾਰੇ ਡਿਪੂ ਦੇ ਵਿੱਚ। ਪਤਾ ਨਹੀਂ ਹੁਣ ਸਾਡੇ ਮੈਨੇਜਮੈਂਟ ਦੇ ਅਧਿਕਾਰੀ ਖੁਦ ਚਾਹੁੰਦੇ ਨੇ ਵੀ ਇਹ ਬਿਮਾਰ ਹੋਣ ਕਿ ਜਾਂ ਫਿਰ ਇਹਦੇ 'ਚ ਸਰਕਾਰ ਦਾ ਕੋਈ ਰੋਲ ਹੈ ਵੀ ਵਰਕਰਾਂ ਨੂੰ ਪੱਕਾ ਨਾ ਕਰਨਾ ਪਏ ਜਾਂ ਕੋਈ ਹੋਰ ਗੱਲਬਾਤ, ਇਹ ਤੇ ਹੁਣ ਮੈਨੇਜਮੈਂਟ ਤੇ ਸਰਕਾਰ ਹੀ ਜਾਣੇ ਜੀ, ਦੇਖੋ ਕੀ ਚੱਕਰ ਏ। ਪਰ ਐਂ ਵੀ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਜੀ। ਅੱਜ ਅਸੀਂ ਰੋਸ ਵਜੋਂ ਅੱਜ ਗੇਟ ਤੇ ਸਾਨੂੰ ਬਹਿਣ ਲਈ ਮਜਬੂਰ ਹੋਣਾ ਪਿਆ। ਸਾਡਾ ਦਿਲ ਨਹੀਂ ਸੀ ਕਰਦਾ ਆਮ ਪਬਲਿਕ ਨੂੰ ਜਾਂ ਕਿਸੇ ਨੂੰ ਪਰੇਸ਼ਾਨ ਕਰਨ ਦਾ ਜੀ।
ਬਿਲਕੁਲ, ਤਾਂ ਇਹ ਤੁਸੀਂ ਗੱਲਬਾਤ ਸੁਣੀ ਹੈ, ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਸਾਡੀਆਂ ਮੰਗਾਂ ਨੇ ਉਹਨਾਂ ਦਾ ਹੱਲ ਕੀਤਾ ਜਾਵੇ। ਇੱਕ ਵਾਰ ਜਿਹੜਾ ਇੱਥੇ ਪਾਣੀ ਇਕੱਠਾ ਹੋਇਆ ਪਿਆ, ਇੱਥੇ ਪਾਣੀ ਜਿਹੜਾ ਖੜਿਆ ਹੋਇਆ ਹੈ, ਜਿਸ ਨਾਲ ਡੇਂਗੂ ਦਾ ਮੱਛਰ ਵੀ ਫੈਲ ਸਕਦਾ ਹੈ, ਤਾਂ ਉਸ ਪਾਣੀ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਪੂਰੀ ਵਰਕਸ਼ਾਪ ਹੈ ਜਿੱਥੇ ਜਿਹੜੇ ਵਰਕਰ ਨੇ, ਕਾਮੇ ਜਿਹੜੇ ਨੇ, ਉਹ ਇੱਥੇ ਪਹੁੰਚਦੇ ਨੇ। ਉਹਨਾਂ ਦੀਆਂ ਜਾਨਾਂ ਜਿਹੜੀਆਂ ਨੇ ਵੱਡੇ ਖਤਰੇ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੀ ਪਰਿਵਾਰ ਨੇ, ਸਾਡੇ ਜਿਸ ਤਰ੍ਹਾਂ ਬੱਚੇ ਨੇ, ਘਰ ਵਾਲੀ ਹੈ, ਉਹ ਘਰ ਦੇ ਵਿੱਚ ਉਡੀਕ ਕਰਦੇ ਨੇ, ਲੇਕਿਨ ਸਾਨੂੰ ਇਹ ਖਤਰਾ ਹੈ ਕਿ ਅਸੀਂ ਘਰ ਜਾਵਾਂਗੇ ਜਾਂ ਘਰ ਪਹੁੰਚਾਂਗੇ ਜਾਂ ਨਹੀਂ, ਤਾਂ ਇਹ ਵੀ ਡਰ ਸਤਾਉਂਦਾ। ਇੱਕ ਵਾਰ ਤਸਵੀਰ ਜਿਹੜੀ ਹੈ ਉਹ ਇਸ ਥਾਂ ਦੀ ਦਿਖਾ ਦਿੰਦੇ ਹਾਂ ਕਿ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਉਂਕਿ ਅੱਜ ਜਿਹੜੀ ਹੈ ਪੱਕੇ ਤੌਰ ਤੇ ਸਟ੍ਰਾਈਕ ਕੀਤੀ ਗਈ ਹੈ, ਬੱਸਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਲੋਕਾਂ ਨੂੰ ਵੀ ਜਿਹੜੀ ਹੈ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਹੈ ਉਹ ਕਰਨਾ ਪੈ ਸਕਦਾ ਹੈ। ਤੇ ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਤੁਸੀਂ ਇਹ ਤਸਵੀਰ ਦੇਖੋਗੇ ਕਿ ਜਿਹੜੀ ਬਰਸਾਤੀ ਪਾਣੀ ਹੈ ਉਹ ਇੱਥੇ ਖੜਾ ਪਿਆ, ਤਾਂ ਉਸ ਦੇ ਉੱਪਰ ਜਿਹੜਾ ਮੱਛਰ ਹੈ ਉਹ ਵੀ ਨਜ਼ਰ ਆ ਰਿਹਾ। ਤਾਂ ਵੱਖ-ਵੱਖ ਥਾਵਾਂ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ ਕਿ ਹਰ ਜਗ੍ਹਾ ਤੇ ਇਸੇ ਤਰ੍ਹਾਂ ਦਾ ਹਾਲ ਜਿਹੜਾ ਇੱਥੇ ਨਜ਼ਰ ਆ ਰਿਹਾ। ਇੱਕ ਪਾਸੇ ਸਿਹਤ ਵਿਭਾਗ ਜਿਹੜਾ ਹੈ ਉਹ ਅਪੀਲ ਕਰਦਾ ਹੋਇਆ ਨਜ਼ਰ ਆ ਰਿਹਾ ਕਿ ਆਪਣੇ ਆਸ-ਪਾਸ ਜਿਹੜੀ ਹੈ ਸਫਾਈ ਬਣਾਈ ਰੱਖੋ, ਕਿਤੇ ਵੀ ਜਿਹੜਾ ਬਰਸਾਤੀ ਪਾਣੀ ਜੇ ਖੜਾ ਹੁੰਦਾ ਹੈ ਤਾਂ ਉਸ ਦਾ ਸੁਧਾਰ ਕੀਤਾ ਜਾਵੇ, ਉਸ ਨੂੰ ਜਿਹੜਾ ਉੱਥੇ ਇਕੱਠਾ ਨਾ ਹੋਣ ਦਿੱਤਾ ਜਾਵੇ, ਸਫਾਈ ਬਣਾਈ ਰੱਖੀ ਜਾਵੇ।
ਲੇਕਿਨ ਇੱਥੇ ਜਿਹੜਾ ਉਸ ਦਾ ਕਿਤੇ ਵੀ ਪ੍ਰਬੰਧ ਜਿਹੜਾ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਅੱਜ ਜਿਹੜੇ PRTC ਅਤੇ ਪਨਬਸ ਦੇ ਜਿਹੜੇ ਕੱਚੇ ਕਾਮੇ ਨੇ ਉਹਨਾਂ ਨੇ ਜਿਹੜੀ ਹੈ ਸਟ੍ਰਾਈਕ ਕੀਤੀ ਹੈ। ਤਾਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਜਿਹੜੀ ਹੈ ਉਹ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਸਲੇ ਦਾ ਜਿਹੜਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ, ਕਿਉਂਕਿ ਕਾਫੀ ਵੱਡਾ ਮਸਲਾ ਹੈ। ਇਹ ਕਹਿਣ ਨੂੰ ਛੋਟੀ ਜਿਹੀ ਗੱਲ ਹੈ ਕਿ ਇੱਕ ਸਫਾਈ ਕਰਵਾਉਣੀ, ਲੇਕਿਨ ਮਸਲਾ ਕਾਫੀ ਵੱਡਾ ਹੈ, ਕਿਉਂਕਿ ਪ੍ਰਸ਼ਾਸਨ ਦਾ ਕੰਮ ਬਣਦਾ ਹੈ, ਜਿਹੜਾ PRTC ਦਾ ਪ੍ਰਸ਼ਾਸਨ ਹੈ ਉਸ ਦਾ ਕੰਮ ਬਣਦਾ ਹੈ ਕਿ ਇਸ ਦੀ ਸਫਾਈ ਜਿਹੜੀ ਹੈ ਉਹ ਯਕੀਨੀ ਬਣਾਈ ਜਾਵੇ, ਕਿਉਂਕਿ ਇੱਥੇ ਜਿਹੜੇ ਵਰਕਰ ਨੇ ਜਾਂ ਕੱਚੇ ਕਾਮੇ ਨੇ ਉਹਨਾਂ ਨੇ ਇੱਥੇ ਆਉਣਾ ਹੁੰਦਾ, ਉਹਨਾਂ ਦੇ ਵੀ ਪਰਿਵਾਰ ਨੇ, ਜਿਸ ਕਰਕੇ ਅੱਜ ਉਹ ਹੜਤਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰ ਦੇਖੋਗੇ ਕਿ ਇੱਥੇ ਕਾਈ ਜੰਮੀ ਹੋਈ ਹੈ, ਪਾਣੀ ਜਿਹੜਾ ਬਰਸਾਤੀ ਹੈ ਉਹ ਖੜਾ ਪਿਆ ਔਰ ਇਹ ਸੀਵਰੇਜ ਦਾ ਪਾਣੀ ਵੀ ਜਿਹੜਾ ਇੱਥੋਂ ਨਿਕਲ ਰਿਹਾ ਹੈ। ਬਾਥਰੂਮ ਦੇ ਬਾਹਰ ਦੀ ਇਹ ਤਸਵੀਰ ਹੈ ਜਿੱਥੇ ਲੋਕ ਅਕਸਰ ਜਿਹੜਾ ਕਹਿ ਸਕਦੇ ਆ ਕਿ ਬਾਥਰੂਮ ਜਾਂਦੇ ਨੇ, ਤਾਂ ਉਹ ਉਸ ਦੇ ਬਾਹਰ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸੀ ਮਸਲੇ ਨੂੰ ਲੈ ਕੇ ਜਿਹੜਾ ਅੱਜ ਹੜਤਾਲ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਇੱਥੇ ਕਾਈ ਜੰਮੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਨਾਲ ਡੇਂਗੂ, ਮਲੇਰੀਆ ਵਰਗੀਆਂ ਬਿਮਾਰੀਆਂ ਜਿਹੜੀਆਂ ਨੇ ਜਾਂ ਹੋਰ ਬਿਮਾਰੀਆਂ ਜਿਹੜੀਆਂ ਨੇ ਉਹ ਫੈਲ ਸਕਦੀਆਂ ਨੇ। ਤੁਸੀਂ ਇਹ ਦੇਖੋਗੇ ਸੀਵਰੇਜ ਦਾ ਜਿਹੜਾ ਇਹ ਹਾਲ ਹੈ ਕਿ ਇੱਥੇ ਸੀਵਰੇਜ ਵੀ ਜਿਹੜਾ ਢਕਿਆ ਨਹੀਂ ਪਿਆ ਪੂਰੀ ਚੰਗੀ ਤਰੀਕੇ ਦੇ ਨਾਲ, ਜਿਸ ਕਰਕੇ ਡੇਂਗੂ, ਮੱਛਰ ਵਰਗੀਆਂ ਬਿਮਾਰੀਆਂ ਜਿਹੜੀਆਂ ਨੇ ਇੱਥੇ ਫੈਲਣ ਦਾ ਖਤਰਾ ਮੰਡਰਾ ਰਿਹਾ। ਤਾਂ ਜਿਸ ਨੂੰ ਲੈ ਕੇ ਅੱਜ ਹੜਤਾਲ ਜਿਹੜੀ ਹੈ ਉਹ ਵੱਡੇ ਪੱਧਰ ਤੇ ਕਾਮਿਆਂ ਦੀ ਤਰਫ ਤੋਂ ਕੀਤੀ ਜਾ ਰਹੀ ਹੈ। ਬਾਥਰੂਮ ਦੇ ਅੰਦਰ ਦੀ ਜਿਹੜੀ ਸਫਾਈ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹ ਬਾਥਰੂਮ ਦੇ ਬਾਹਰ ਦੀ ਤਸਵੀਰ ਦੇਖੋਗੇ ਕਿ ਇਸ ਥਾਂ ਦੇ ਉੱਪਰ ਕਾਈ ਜੰਮੀ ਹੋਈ ਨਜ਼ਰ ਆ ਰਹੀ ਹੈ ਅਤੇ ਮੱਛਰ ਜਿਹੜਾ ਮੱਛਰੀ ਜਿਹੜੀ ਹੈ ਉਹ ਉਸ ਦੇ ਉੱਪਰ ਨਜ਼ਰ ਆ ਰਹੀ ਹੈ। ਤਾਂ ਅੰਦਰਲੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਕਿ ਕਿੰਨੀ ਕੁ ਸਫਾਈ ਜਿਹੜੀ ਹੈ ਇੱਥੇ ਰੱਖੀ ਗਈ ਹੈ ਜਾਂ ਕਿੰਨੀ ਕੁ ਸਫਾਈ ਇੱਥੇ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਕਾਮੇ ਜਿਹੜੇ ਨੇ ਹੜਤਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਸਫਾਈ ਦੇ ਇੰਤਜ਼ਾਮ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ PRTC ਦੀ ਮੈਨੇਜਮੈਂਟ ਹੈ ਉਸਨੇ ਕਿੰਨਾ ਕੁ ਇੰਤਜ਼ਾਮ ਜਿਹੜਾ ਇੱਥੇ ਆਪਣੇ ਵਰਕਰਾਂ ਦੇ ਲਈ, ਆਪਣੇ ਕਾਮਿਆਂ ਦੇ ਲਈ ਜਾਂ ਆਮ ਲੋਕਾਂ ਦੇ ਲਈ ਉਹ ਇੱਥੇ ਕੀਤਾ ਹੋਇਆ ਹੈ। ਤਾਂ ਕਹਿ ਸਕਦੇ ਹਾਂ ਕਿ ਅੱਜ ਇਸੀ ਮੰਗ ਨੂੰ ਲੈ ਕੇ ਜਿਹੜੇ ਕੱਚੇ ਕਾਮੇ ਨੇ ਉਹ ਹੜਤਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸੀ ਮਸਲੇ ਦਾ ਹੱਲ ਕਦੋਂ ਤੱਕ ਹੁੰਦਾ ਹੈ ਤਾਂ ਉਹ ਦੇਖਣ ਵਾਲਾ ਹੋਵੇਗਾ। ਲੇਕਿਨ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪਟਿਆਲਾ ਦੇ PRTC ਵਰਕਸ਼ਾਪ ਦੀ, ਜਿੱਥੇ ਕੱਚੇ ਕਾਮੇ ਜਿਹੜੇ ਨੇ ਉਹ ਆਪਣੀ ਮੰਗਾਂ ਨੂੰ ਲੈ ਕੇ, ਆਪਣੀ ਜੀਵਨ ਨੂੰ ਲੈ ਕੇ ਉਹ ਇੱਥੇ ਹੜਤਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਬਾਹਰਲੇ ਪਾਸੇ ਦੀ ਤਸਵੀਰ ਵੀ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾਵਾਂਗਾ ਕਿ ਕਿਸ ਤਰ੍ਹਾਂ ਦੀ ਹਾਲਤ ਇੱਥੇ ਬਣੀ ਹੋਈ ਹੈ, ਜਿਸ ਨੂੰ ਲੈ ਕੇ ਅੱਜ ਜਿਹੜੀ ਸਟ੍ਰਾਈਕ ਹੈ ਉਹ ਕੀਤੀ ਜਾ ਰਹੀ ਹੈ। ਤਾਂ ਬਾਹਰਲੇ ਪਾਸੇ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਥੇ ਕਿਸ ਤਰ੍ਹਾਂ ਦਾ ਹਾਲ ਹੈ, ਕਿਉਂਕਿ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ, ਨਾ ਹੀ ਕੋਈ ਸਫਾਈ ਦਾ ਪ੍ਰਬੰਧ ਹੈ, ਜਿਸ ਨੂੰ ਲੈ ਕੇ ਅੱਜ ਹੜਤਾਲ ਜਿਹੜੀ ਆ ਉਹ ਵੱਡੇ ਪੱਧਰ ਤੇ ਪਟਿਆਲਾ ਦੇ ਵਿੱਚ ਹੋ ਰਹੀ ਹੈ। ਅਤੇ ਅੱਜ ਦੇ ਸਮੇਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਅੱਜ ਦੇ ਟਾਈਮ ਦੇ ਲਈ ਜਿਹੜੀ ਬੱਸਾਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਤਾਂ ਦੇਖਣਾ ਹੋਵੇਗਾ ਪ੍ਰਸ਼ਾਸਨ ਕਦੋਂ ਤੱਕ ਆਪਣੀ ਸੁੱਤੀ ਨੀਂਦ ਹੈ ਉਹ ਜਾਗਦਾ ਤੇ ਕਦੋਂ ਇਸ ਮਸਲੇ ਦਾ ਹੱਲ ਕਰਦਾ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।